Sarbjit ਸੰਗਰੂਰਵੀ ਦੀ ਰਚਨਾ। ਅੱਜ ਦਾ ਦਿਨ ਮੁਬਾਰਕ ਚੜ੍ਹਿਆ, ਸਫਲ ਹੋਵਣ ਕਾਰਜ ਸਾਰੇ। ਅੱਜ ਦਾ ਦਿਨ ਮੁਬਾਰਕ ਚੜ੍ਹਿਆ, ਸਫਲ ਹੋਵਣ ਕਾਰਜ ਸਾਰੇ, ਸਫਲ ਹੋਵਣ ਕਾਰਜ ਸਾਰੇ। ਅੱਜ ਦਾ ਦਿਨ ਮੁਬਾਰਕ ਚੜ੍ਹਿਆ। ਦੁਸ਼ਮਣ ਦੋਸਤ ਬਣ ਜਾਵਣ ਸੰਗਰੂਰ ਵੀ, ਦੁਸ਼ਮਣ ਦੋਸਤ ਬਣ ਜਾਵਣ ਸੰਗਰੂਰ ਵੀ, ਬਣੀਏ ਇੱਕ ਦੂਜੇ ਦੇ ਸਹਾਰੇ, ਬਣੀਏ ਇੱਕ ਦੂਜੇ ਦੇ ਸਹਾਰੇ। ਅੱਜ ਦਾ ਦਿਨ ਮੁਬਾਰਕ ਚੜ੍ਹਿਆ, ਅੱਜ ਦਾ ਦਿਨ ਮੁਬਾਰਕ ਚੜ੍ਹਿਆ, ਸਫਲ ਹੋਵਣ ਕਾਰਜ ਸਾਰੇ, ਸਫਲ ਹੋਵਣ ਕਾਰਜ ਸਾਰੇ। ਅੱਜ ਦਾ ਦਿਨ ਮੁਬਾਰਕ ਚੜ੍ਹਿਆ।